ਹਾਂਜੀ ਭਾਜੀ, ਅੱਜ ਸਿੰਘ ਸਾਹਿਬ ਨੀਆਂ ਪੱਟ ਰਹੇ ਨੇ। ਤੁਹਾਨੂੰ ਦਿਖਾਉਂਦੇ ਨੀਆਂ ਕਿੱਦਾਂ ਪੱਟੀ ਦੀਆਂ ਇੱਥੇ। ਇਹ ਆ ਸੱਬਲ ਨੀਂਹ ਪੱਟਣ ਵਾਲੀ, ਠੀਕ ਆ। ਇੱਥੇ ਲਾ ਕੇ ਪੈਰ ਨਾਲ ਨੱਪ ਕੇ ਏਦਾਂ ਭਰਨੀ ਆ ਤੇ ਆਹ ਪਈ ਰੇਹੜੀ, ਇਹ 'ਚ ਏਦਾਂ ਪਾਉਣੀ ਆ, ਠੀਕ ਆ। ਮਿੱਟੀ ਬਹੁਤ ਚੀਕਣੀ, ਇਹ ਲਹਿੰਦੀ ਨਹੀਂ। ਫਿਰ ਇਸ ਤੋਂ ਬਾਅਦ ਬਾਰਾ ਲੈ ਕੇ ਆਹ ਢੇਰ ਤੇ ਸੁੱਟਣਾ ਸਾਰਾ। ਪੈਰ ਫਿਸਲਦੇ ਆ, ਗਿੱਲੀ ਮਿੱਟੀ, ਥੱਲੇ ਚਿੱਕੜ ਹੋਇਆ। ਏਦਾਂ ਜਾਂਦਾ ਏ ਇਹ, ਏਦਾਂ। ਇੱਥੇ ਲਾ ਲੈਣਾ, ਏਦਾਂ ਭਰ ਭਰ ਕੇ ਸੁੱਟੀ ਜਾਣਾ। ਇਹ 5 ਫੁੱਟ ਡੂੰਘੀ ਨੀਂਹ ਪੱਟਣੀ। ਇੱਥੋਂ ਲੈ ਕੇ ਆਹ ਸਾਰਾ ਪੱਟਦੇ ਪੱਟਦੇ ਇੱਧਰ ਨੂੰ ਉਹ ਘਰ ਦੇ ਪਿੱਛੇ ਤੱਕ ਜਾਣਾ। ਤੇ ਆਹ ਵੇ ਪਾਣੀ ਵਿੱਚ ਆਉਂਦਾ ਤੇ ਪਾਣੀ ਦੇ ਵਿੱਚ ਹੀ ਵੜ ਕੇ, ਠਰਿਆ ਪਾਣੀ, ਨਿਰੀ ਬਰਫ਼, ਬੂਟਾਂ 'ਚ ਪਵੇ, ਜਿੱਦਾਂ ਮਰਜ਼ੀ, ਇਹ ਪੱਟਣੀ ਆ, ਠੀਕ ਆ। ਤੇ ਇੱਥੇ ਢੇਰ ਲਾਉਣਾ, ਫਿਰ ਗੱਡੀ ਆਉਣੀ, ਉਹਨੇ ਚੱਕ ਕੇ ਲੈ ਜਾਣਾ। ਉੱਦਾਂ ਇਹ 'ਚ ਪਾਈ ਦਾ, ਪਰ ਉਹ ਮਿੱਟੀ ਆ ਨਿਰੀ, ਇਹ ਗੱਡੀ ਦੂਜੀ ਆਉਂਦੀ ਚੂੰਡੀ ਭਰ ਕੇ ਤੇ ਉਹ ਭਰ ਲੈਂਦੀ ਆ, ਠੀਕ ਆ। ਇਹ ਸਾਰਾ ਘਰ ਨਵਾਂ ਬਣਾਉਣਾ ਤੇ ਕੱਲਾ ਲੱਗਾ ਹੋਇਆ ਤੇ ਸ਼ਾਮਾਂ ਤੱਕ ਇਹੋ ਕੁਛ ਹੀ ਚੱਲਣਾ ਬਸ ਏਦਾਂ ਹੀ। ਭਾਜੀ, ਏਦਾਂ ਬਣਦੇ ਪੌਂਡ। ਆਹ ਵੇਖ ਲਓ ਪੈਰ ਕਿੱਦਾਂ ਫਿਸਲਦੇ।